ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀ ਪਿਆਰੀ YouTube family ਨੂੰ। ਤੇ ਉਮੀਦ ਕਰਦੇ ਹਾਂ ਤੁਸੀਂ ਆਪੋ ਆਪਣੇ ਘਰਾਂ ਵਿੱਚ ਸਾਰੇ ਰਾਜੀ ਖੁਸ਼ੀ ਹੋਵੋਗੇ, ਤੰਦਰੁਸਤ ਹੋਵੋਗੇ, ਤੇ ਅਸੀਂ ਵੀ ਸਾਰੇ ਬਹੁਤ ਵਧੀਆ ਜੀ। ਤੇ ਹਾਂਜੀ, ਸਵੇਰ ਦਾ ਟਾਈਮ ਹੈ ਜੀ ਸਾਢੇ ਕੁ ਪੰਜ ਵਜੇ ਦਾ, ਤੇ ਆਪਾਂ ਉੱਠ ਗਏ ਤੇ ਆਪਾਂ ਨੇ ਰਾਤੀ ਇਹਦੇ ਵਿੱਚ ਆਲੂ ਤੇ ਛੋਲੇ ਰੱਖਤੇ ਸੀ ਬਣਨੇ, ਤੇ ਆਪਾਂ ਨੇ ਹਾਰੇ ਦੇ ਵਿੱਚੋਂ ਪਤੀਲਾ ਕੱਢ ਲਿਆ ਬਾਹਰ। ਤੇ ਦੇਖੋ ਜੀ, ਆਹ ਦੇਖੋ ਜੀ, ਮੈਂ ਤੁਹਾਨੂੰ ਛੋਲੇ ਦੇ ਅਤੇ ਆਲੂ ਦਿਖਾ ਰਹੀ ਹਾਂ। ਆਹ ਦੇਖੋ ਜੀ, ਬਿਲਕੁਲ ਬਣ ਕੇ ਤਿਆਰ ਨੇ, ਦੇਖੋ ਜੀ। ਤੇ ਹੁਣ ਆਪਾਂ ਛੋਲੇ ਦੇਖੋ ਜੀ, ਇਹ ਵੀ ਬਣ ਕੇ ਬਿਲਕੁਲ ਤਿਆਰ ਨੇ। ਤੇ ਇਹ ਆਪਣਾ ਟਾਈਮ ਜਿਵੇਂ ਆਪਾਂ ਸੁਬਾਹ ਉੱਠ ਕੇ ਕਰੀਏ, ਇੱਦਾਂ ਦਾ ਕੰਮ ਨਹੀਂ ਹੁੰਦੇ ਹੈਗੇ, ਤੇ ਆਪਾਂ ਰਾਤ ਨੂੰ ਇਹ ਇਹ ਕੰਮ ਕਰਕੇ ਰੱਖ ਦਿੰਦੇ ਜੀ। ਸਿਰਫ ਇੱਕ ਅੱਧੀ ਪਾਥੀ ਪਾ ਕੇ ਰੱਖ ਦਿੰਦੇ ਆਪਾਂ ਹਾਰੇ ਦੇ ਵਿੱਚ, ਸਵੇਰ ਨੂੰ ਬਣ ਕੇ ਇਹ ਤਿਆਰ ਹੋ ਜਾਂਦੇ ਨੇ। ਆਹ ਦੇਖੋ ਜੀ, ਨਾਲੇ ਆਪਣਾ ਪਤੀਲਾ ਨਹੀਂ ਕੋਈ ਕਾਲਾ ਹੋਇਆ ਹੈਗਾ, ਸਾਫ਼ ਪਤੀਲਾ ਪਿਆ ਬਿਲਕੁਲ। ਤੇ ਹੁਣ ਆਪਾਂ ਇਹਨੂੰ ਪਤੀਲੇ ਨੂੰ ਅੰਦਰ ਚੱਕ ਲਿਆ ਜੀ ਰਸੋਈ ਦੇ ਵਿੱਚ। ਹੁਣ ਆਪਾਂ ਆਲੂ ਛਿੱਲਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਬਾਹਰ ਕੱਢ ਲੈਣੇ ਸਾਰਾ ਕੁਛ। ਇਹ ਆਪਣੇ ਟਾਈਮ ਦੀ ਵੀ ਬਚਤ ਹੈ ਤੇ ਆਪਣਾ ਗੈਸ ਵੀ ਨਹੀਂ ਉਹ ਹੁੰਦਾ ਹੈਗਾ, ਆਪਾਂ ਨੂੰ ਕੋਈ ਚੁੱਲ੍ਹੇ ਦੇ ਵਿੱਚ ਵੀ ਨਹੀਂ ਫੂਕਾਂ ਮਾਰਨ ਦੀ ਜ਼ਰੂਰਤ ਹੈਗੀ, ਠੀਕ ਹੈ ਜੀ। ਬਸ ਆਪਣਾ ਇਹਦੇ ਵਿੱਚ ਟਾਈਮ ਦੀ ਬਚਤ ਬਚਦੀ ਹੈ ਜੀ। ਤੇ ਆਹ ਲਓ ਜੀ, ਆਪਾਂ ਨੇ ਆਲੂ ਛਿੱਲ ਕੇ ਇੱਕ ਸਾਈਡ 'ਤੇ ਰੱਖ ਲਏ। ਸਬਜ਼ੀ ਵਾਲੇ ਆਲੂ ਆਪਾਂ ਰੱਖ ਲਈ ਪਲੇਟ ਦੇ ਵਿੱਚ, ਠੀਕ ਹੈ ਜੀ। ਤੇ ਜਿਹੜੇ ਟੋਨੀ ਆਪਾਂ ਰਵਿੰਦਰ ਨੂੰ ਜੀ ਪਰੌਂਠੇ ਬਣਾਉਣੇ ਨੇ, ਉਹ ਆਪਾਂ ਨੇ ਅੱਡ ਕੌਲੀ ਦੇ ਵਿੱਚ ਲੈ ਲਏ। ਇਹ ਲਓ ਜੀ, ਇੱਕ ਅੱਧਾ ਆਲੂ ਆਪਣੇ ਭੰਨ ਲਏ ਵਿੱਚ ਸਬਜ਼ੀ ਵਾਸਤੇ, ਬਾਕੀ ਆਪਣੇ ਫਾੜੀਆਂ ਕੱਟ ਲਈਆਂ। ਹੁਣ ਆਪਾਂ ਮਚਾ ਲਈ ਚੁੱਲ੍ਹੇ ਦੇ ਵਿੱਚ ਅੱਗ ਜੀ। ਆ ਲਓ ਜੀ, ਆਪਾਂ ਨੇ ਲਸਣ ਪਿਆਜ਼ ਸਾਰਾ ਕੁਛ ਕੱਟ ਲਿਆ। ਆਪਣੇ ਥੋੜ੍ਹੇ ਜਿਹੇ ਛੋਲੇ ਵੀ, ਗਰੇਵੀ ਵੀ ਵਧੀਆ ਬਣ ਜਾਂਦੀ ਇਹਦੀ। ਆਪਣੇ ਛੋਲੇ ਵੀ ਕੁੱਟ ਲਏ ਥੋੜ੍ਹੇ ਜਿਹੇ, ਤੇ ਇਹਦੇ ਵਿੱਚ ਇੱਕ ਅੱਧਾ ਆਲੂ ਵੀ ਆਪਣੇ ਐਵੇਂ ਪੀਸ ਜਿਹੇ ਲੈਤਾ ਜੀ, ਕਚੁੰਬਰ ਕੱਢ ਦਿਆ ਉਸਕਾ। ਤੇ ਆ ਲਓ ਜੀ, ਆਪਾਂ ਨੇ ਪਾ ਲਿਆ ਜੀ ਤੇਲ ਪਤੀਲੇ ਦੇ ਵਿੱਚ, ਕੜਛੀ ਇੱਕ ਸਰ੍ਹੋਂ ਤੇਲ ਦੀ। ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਪਾਤਾ ਜੀ, ਕਿਉਂਕਿ ਹਨੇਰਾ ਹੈ ਜੀ, ਲਾਈਟ ਲੱਗੀ ਹੋਈ ਹੈ, ਤੁਹਾਨੂੰ ਨਹੀਂ ਦੇਖਣਾ ਦਿਖ ਰਿਹਾ ਹੋਣਾ। ਆਹ ਲਓ ਜੀ, ਇਹ ਹੁਣ ਆਪਣੇ ਪੰਜ ਸੱਤ ਮਿੰਟਾਂ ਦੇ ਵਿੱਚ ਸਬਜ਼ੀ ਬਣ ਕੇ ਹੋ ਜੂਗੀ ਤਿਆਰ, ਕਿਉਂਕਿ ਸਾਰਾ ਕੁਝ ਬਣੀ ਪਿਆ, ਤੁਹਾਨੂੰ ਦੇਖ ਹੀ ਲੈਤਾ। ਆਹ ਲਓ ਜੀ, ਆਪਾਂ ਇਹਦੇ ਵਿੱਚ ਸਾਰਾ ਮਟੀਰੀਅਲ ਪਾਤਾ ਜੋ ਜੋ ਆਪਾਂ ਨੇ ਪਾਉਣਾ ਹੁੰਦਾ, ਠੀਕ ਹੈ। ਕਿਉਂਕਿ ਸੁਬਾਹ ਦੇ ਵਿੱਚ ਕੰਮ ਬਹੁਤ ਹੁੰਦੇ ਨੇ, ਆਪਾਂ ਨੂੰ ਇੰਨੀ ਆਪਾਂ ਤੋਂ ਵੇਟ ਨਹੀਂ ਹੁੰਦੀ ਕਿ ਆਪਾਂ ਆਲੂ ਗੰਢਾ ਭੁੰਨੀਏ। ਤੇ ਆਹ ਲਓ ਜੀ, ਸਵੇਰ ਦਾ ਮੌਸਮ ਹੈ, ਦੇਖੋ ਜੀ।
ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਬੱਲਮ ਲੱਗਿਆ ਹੋਇਆ, ਹਨੇਰਾ ਪਿਆ ਹਜੇ। ਸਾਡੇ ਦੋ ਕੰਮ ਹੋ ਜਾਂਦੇ ਨੇ ਜਦੋਂ ਆਪਾਂ ਹਾਰੇ ਦੇ ਵਿੱਚ ਸਬਜ਼ੀ ਧਰ ਦਿੰਦੇ ਹਾਂ ਰਿੱਝਣੀ, ਕਿਉਂਕਿ ਨਾਲੇ ਬੱਚਾ ਸਕੂਲ ਦੇ ਵਿੱਚ ਪਰੌਂਠੇ ਲੈ ਜੂਗਾ ਆਲੂ ਵਾਲੇ, ਨਾਲੇ ਆਪਣੇ ਆਲੂ ਛੋਲੇ ਦੀ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਡਬਲ ਕੰਮ ਹੋ ਜਾਂਦਾ ਜੀ। ਠੀਕ ਹੈ ਜੀ। ਡਬਲ ਤੋਂ ਵੀ ਤੀ ਤੀਜਾ ਕੰਮ ਹੋ ਜਾਂਦਾ ਕਿ ਮੰਮੀ ਨੂੰ ਇਹਦੇ ਵਿੱਚ ਪਾਣੀ ਕੱਢ ਨੇ ਜੀ ਆਪਾਂ ਛੋਲਿਆਂ ਦਾ। ਆਹ ਦੇਖੋ ਜੀ, ਪੰਛੀ ਉੱਡ ਰਹੇ ਨੇ ਜੀ। ਮੰਮੀ ਨੂੰ ਆਪਾਂ ਨੇ ਛੋਲਿਆਂ ਦੇ ਪਾਣੀ ਦੇ ਦਿੰਦੇ ਹੁੰਦੇ ਹਾਂ, ਕਿਉਂਕਿ ਉਹਦੇ ਵਿੱਚ ਤਾਕਤ ਹੁੰਦੀ ਹੈ ਛੋਲਿਆਂ ਦੇ ਪਾਣੀ ਦੇ ਵਿੱਚ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਪਾਣੀ ਅਤੇ ਹੁਣ ਆਪਾਂ ਨੇ ਇਹਦੇ ਵਿੱਚ ਸਾਰਾ ਕੁਛ ਡਾਲ ਦੀਆ। ਲਓ ਜੀ, ਅਤੇ ਆਪਣੀ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਜੋ ਮੇਰੇ ਭੈਣ ਭਾਈ ਨੇ ਨਵੇਂ ਨੇ ਚੈਨਲ ਦੇ ਉੱਪਰ, ਸਾਡੇ ਚੈਨਲ ਨੂੰ ਜੁਆਇਨ ਕਰੋ ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਠੀਕ ਹੈ ਜੀ।
ਬਣੀ ਨਹੀਂ ਸੀਗੀ।
ਹਾਂ ਲਓ ਜੀ, ਆਪਾਂ ਪਾਣੀ ਪਾ ਦਾਂਗੇ ਜੀ ਇਹਦੇ ਵਿੱਚ। ਚਲੋ ਜੀ, ਆਪਾਂ ਨੇ ਸਬਜ਼ੀ ਧਰਤੀ ਜੀ। ਹੁਣ ਆਪਾਂ ਇੱਧਰ ਰਵਿੰਦਰ ਦੀ ਤਿਆਰੀ ਕਰਨ ਲੱਗ ਗਏ। ਰਵਿੰਦਰ ਮੇਰੇ ਬੇਟੇ ਦਾ ਨਾਮ ਹੈ ਜੀ। ਅਤੇ ਹੁਣ ਆਪਾਂ ਉਹਨਾਂ ਦੀ ਤਿਆਰੀ ਕਰਨ ਲੱਗ ਗਏ ਅਤੇ ਆਪਾਂ ਨੇ ਆਲੂ ਬਿਲਕੁਲ ਉਹ ਕਰ ਲਈ, ਮੈਸ਼ ਕਰ ਲਈ ਅਤੇ ਇਹਦੇ ਵਿੱਚ ਹੁਣ ਆਪਾਂ ਪਿਆਜ਼ ਪਾ ਦਾਂਗੇ।
ਅੰਦਰ ਬੈਠਾ ਉਹ ਛੋਟਾ।
ਅਤੇ ਪਿਆਜ਼ ਵਗੈਰਾ ਪਾ ਕੇ ਸਾਰਾ ਕੁਛ ਲੂਣ ਮਿਰਚ ਜੋ ਹੁੰਦਾ ਆਪਾਂ ਨੂੰ ਲੋੜ ਅਨੁਸਾਰ ਉਹ ਪਾ ਲਾਂਗੇ ਜੀ। ਅਤੇ ਫਿਰ ਆਪਾਂ ਉਹਦੇ ਪਰਾਂਠੇ ਬਣਾ ਦਾਂਗੇ ਸਕੂਲ ਵਾਸਤੇ। ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਲੋੜ ਅਨੁਸਾਰ ਜਿੰਨੇ ਜਿੰਨੇ ਆਪਾਂ ਨੂੰ ਜ਼ਰੂਰਤ ਆਪਾਂ ਉਹਨਾਂ ਨੂੰ ਕੁ ਪਾ ਲਾਂਗੇ ਇਹਦੇ ਵਿੱਚ। ਹੁਣ ਆਪਾਂ ਨੇ ਮਿਰਚ ਪਾ ਲਈ। ਠੀਕ ਹੈ ਜੀ। ਸਿੰਪਲ ਸਾਦੇ ਜਿਹੇ ਬੱਚੇ ਪਸੰਦ ਕਰਦੇ ਨੇ ਖਾਣਾ, ਜ਼ਿਆਦਾ ਲਟਰਮ ਪਟਰਮ ਉਹਨਾਂ ਨੂੰ ਨਹੀਂ ਪਸੰਦ ਹੈਗਾ ਵੀ ਹਰੀ ਮਿਰਚ ਪਾ ਲਓ, ਇਹ ਪਾ ਲਓ, ਉਹ ਪਾ ਲਓ, ਉੱਦਾਂ ਨਹੀਂ ਖਾਂਦੇ ਹੈਗੇ ਬੱਚੇ। ਸਿੰਪਲ ਜ਼ਿਆਦਾ ਪਸੰਦ ਕਰਦੇ ਨੇ। ਬਸ ਸਿਰਫ ਉਹਨੂੰ ਇੱਕ ਆਲੂ ਅਤੇ ਪਿਆਜ਼ ਵਿੱਚ, ਇਹਦੇ ਵਿੱਚ ਇੱਕ ਪਿਆਜ਼ ਕੱਟ ਕੇ ਪਾਵਾਂਗੇ, ਉਹ ਤੁਹਾਨੂੰ ਸ਼ਾਇਦ ਆਪਾਂ ਨਹੀਂ ਦਿਖਾਇਆ ਹੈਗਾ। ਅਤੇ ਇੱਕ ਪਿਆਜ਼ ਪਾ ਲਿਆ ਸੀ ਆਪਾਂ ਨੇ ਇਹਦੇ ਵਿੱਚ, ਨਹੀਂ ਦਿਖਾਇਆ ਤੁਹਾਨੂੰ। ਅਤੇ ਲਓ ਜੀ, ਕਰਤਾ ਸ਼ੁਰੂ ਆਪਾਂ ਨੇ।
ਇਹਦੀ ਵੈਨ ਪੌਣੇ ਸੱਤ ਵਿੱਚ ਆ ਜਾਂਦੀ ਹੈ, ਪਰ ਮੈਂ ਜਦੋਂ ਰੋਟੀ ਲੱਗ ਜਾਣੀ ਤਾਂ ਮੈਂ ਸਾਰੀ ਰੋਟੀ ਬਣਾ ਦੇਣੀ ਹੈ, ਕਿਉਂਕਿ ਸਾਡੇ ਜਲਦੀ ਖਾਂਦੇ ਨੇ ਇਸ ਰੋਟੀ। ਸਾਡੇ ਤਾਂ ਪੌਣੇ ਸੱਤ ਵਜੇ ਨੂੰ ਕਹਿਣਗੇ ਸਾਨੂੰ ਵੀ ਰੋਟੀ ਚਾਹੀਦੀ ਹੈ ਨਾਲ। ਅਤੇ ਆਪਾਂ ਸਾਰੀ ਰੋਟੀ ਤਕਰੀਬਨ ਸਾਰੀ ਉਹ ਬਣਾਵਾਂਗੇ ਜੀ। ਪਹਿਲਾਂ ਆਪਾਂ ਬੇਟੇ ਨੂੰ ਭੇਜ ਦਾਂਗੇ ਸਕੂਲ। ਸਕੂਲ ਦੇ ਵਿੱਚ ਆਪਾਂ ਤਿੰਨ ਪਰੌਂਠੇ ਪਾਉਂਦੇ ਹੁੰਦੇ ਹਾਂ, ਕਿਉਂਕਿ ਦੋ ਪਰੌਂਠੇ ਬੇਟਾ ਖਾ ਲੈਂਦਾ ਅਤੇ ਇੱਕ ਪਰੌਂਠਾ ਸਕੂਲ ਵਾਲੇ ਕਿਸੇ ਨੂੰ, ਜਿਵੇਂ ਗਰੀਬ ਹੁੰਦੇ ਨੇ ਲੋਕ, ਜਿਵੇਂ ਝੁੱਗੀ ਝੋਪੜੀ ਵਾਲੇ ਹੁੰਦੇ ਨੇ, ਸ਼ਾਇਦ ਉਹਨਾਂ ਨੂੰ ਦੇ ਕੇ ਆਉਂਦੇ ਨੇ ਉਹ। ਸਾਰੇ ਬੱਚਿਆਂ ਤੋਂ ਇਹ ਪਰੌਂਠੇ ਇਕੱਠੇ ਕਰਕੇ ਇਕੱਠੇ ਕਰਕੇ ਸਾਰੇ ਬੱਚਿਆਂ ਤੋਂ ਲੈ ਜਾਂਦੇ ਨੇ ਇੱਕ ਇੱਕ ਪਰੌਂਠਾ। ਅਤੇ ਤਾਂ ਕਰਕੇ ਆਪਾਂ ਨੂੰ ਤਿੰਨ ਪਰੌਂਠੇ ਆਲੂ ਵਾਲੇ ਸਕੂਲ 'ਚ ਜਾਣਗੇ ਅਤੇ ਇੱਕ ਪਰੌਂਠਾ ਬੇਟਾ ਘਰੇ ਖਾ ਜੂਗਾ। ਠੀਕ ਹੈ। ਆਹ ਲਓ ਜੀ, ਕਿਉਂਕਿ ਆਪਣੀ ਇੱਕ ਇੱਕ ਰੋਟੀ ਨਾਲ ਕਿਸੇ ਗਰੀਬ ਦਾ ਢਿੱਡ ਭਰਦਾ ਹੋਵੇ ਤਾਂ ਬਹੁਤ ਵਧੀਆ ਗੱਲ ਹੁੰਦੀ ਹੈ ਜੀ, ਹੈ ਨਾ। ਪਰਮਾਤਮਾ ਰੋਟੀ ਸਭ ਨੂੰ ਦੇਵੇ। ਆਹ ਲਓ ਜੀ, ਆਪਾਂ ਨੇ ਇਹਦੇ ਉੱਪਰ ਲਾਤਾ ਦੇਸੀ ਘਿਓ। ਗਰਮ ਗਰਮ ਪਰੌਂਠਾ ਜੀ, ਦਹੀਂ ਨਾਲ, ਨਾਲ ਮੱਖਣ। ਆਹ ਲਓ ਜੀ, ਪਰੌਂਠਾ ਬਣ ਕੇ ਆਪਣਾ ਹੋ ਗਿਆ ਤਿਆਰ। ਦੇਖੋ ਜੀ, ਭਾਂਡੇ ਆਪਾਂ ਨੇ ਮਾਂਜਤੇ, ਸਾਰਾ ਕੰਮ ਆਪਣਾ ਡਨ ਹੋ ਗਿਆ। ਆ ਲਓ ਜੀ, ਸਬਜ਼ੀ ਬਣ ਕੇ ਤਿਆਰ ਹੈ। ਦੇਖੋ ਜੀ, ਹੋ ਗਿਆ ਨਾ ਦੋ ਕੰਮ, ਨਾਲੇ ਕੋਈ ਜ਼ਿਆਦਾ ਮਿਹਨਤ ਨਹੀਂ ਲੱਗੀ ਹੈਗੀ ਆਪਣੀ ਬਿਲਕੁਲ ਵੀ। ਸੱਤ ਵਜੇ ਨੂੰ ਆਪਣਾ ਓਕੇ ਹੋ ਗਿਆ ਜੀ ਕੰਮ ਸਾਰਾ। ਠੀਕ ਹੈ ਜੀ, ਭਾਂਡੇ ਸਾਫ਼ ਹੋ ਗਏ, ਰਸੋਈ ਵੀ ਸਾਫ਼ ਹੋ ਗਈ ਅਤੇ ਬੇਟਾ ਵੀ ਭੇਜਤਾ ਜੀ ਸਕੂਲ ਦੇ ਵਿੱਚ। ਆ ਲਓ ਜੀ, ਇਹ ਮੰਮੀ ਔਰ ਪਾਪੇ ਪਾਪਾ ਜੀ ਦੀ ਥਾਲੀ ਲੱਗ ਚੁੱਕੀ ਅਤੇ ਸਵੇਰੀ ਰੋਟੀ ਨਾਲੇ ਉਹ ਖਾ ਲੈਣਗੇ, ਨਾਲੇ ਰਵਿੰਦਰ ਦੇ ਪਾਪਾ ਖਾ ਲੈਣਗੇ, ਨਾਲੇ ਰਵਿੰਦਰ ਸਕੂਲ ਚਲਿਆ ਗਿਆ ਜੀ। ਸਾਰਾ ਕੰਮ ਹੋ ਗਿਆ ਜੀ ਓਕੇ। ਠੀਕ ਹੈ ਜੀ, ਮਿਲਦੇ ਕਿਸੇ।